ਤਾਂ SGPC ਦੇ ਵੱਲੋਂ ਅੰਤਰਿਮ ਕਮੇਟੀ ਦੇ ਵਿੱਚ ਅੱਜ ਜਿਹੜਾ ਇੱਕ ਵੱਡਾ ਫੈਸਲਾ ਲਿਆ ਗਿਆ ਹੈ ਕਿ ਹੁਣ QR Code ਲਗਾਕੇ ਪਾਵਨ ਸਰੂਪਾਂ ਦੀ ਜਿਹੜੀ ਛਪਾਈ ਹੋਵੇਗੀ ਔਰ ਸਰੂਪਾਂ ਦੀ ਗਿਣਤੀ ਤੇ ਹੋਰ ਜਾਣਕਾਰੀ ਨੂੰ ਸੂਚੀਬੱਧ ਕਰਨ ਦੇ ਲਈ ਜਿਹੜਾ ਇਹ ਇੱਕ ਵੱਡਾ ਜਿਹੜਾ ਫੈਸਲਾ ਲਿਆ ਗਿਆ ਜਾਂ ਕਹਿ ਲਓ ਕਿ ਕਦਮ ਚੁੱਕਿਆ ਜਾ ਰਿਹਾ। ਤੇ ਸਾਡੇ ਨਾਲ ਗੁਰਚਰਨ ਸਿੰਘ ਗਰੇਵਾਲ ਮੌਜੂਦ ਨੇ, ਸਾਬਕਾ ਸਕੱਤਰ ਨੇ, SGPC ਮੈਂਬਰ ਨੇ। ਗਰੇਵਾਲ ਸਾਹਿਬ, ਇੱਕ ਬਹੁਤ ਵੱਡਾ ਮੈਨੂੰ ਲੱਗਦਾ ਕਿ ਰੈਵੋਲਿਊਸ਼ਨਰੀ ਇੱਕ ਜਿਹੜਾ ਫੈਸਲਾ ਲਿਆ ਗਿਆ, ਥੋੜਾ ਜਿਹਾ ਐਲੈਬੋਰੇਟ ਜੇ ਇਹਨੂੰ ਕਰੋ।
ਦੇਖੋ, ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਘਟਨਾਵਾਂ ਬਣੀਆਂ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣੇ ਤੇ ਉਹ ਸਰੂਪ ਦੇ ਪੰਨੇ ਜਿਹੜੇ ਆ, ਅੰਗ ਆ ਜਿਹੜੇ, ਉਹ ਖਿਲਾਰੇ ਜਾਣੇ, ਉਸ ਤੋਂ ਬਾਅਦ ਤਿੰਨ ਸੌ ਛੱਬੀ ਸਰੂਪਾਂ ਦਾ ਮਾਮਲਾ,
ਹੂੰ ਹੂੰ ਹੂੰ
ਹੋਰ ਵੀ ਬਹੁਤ ਇਸ ਗੱਲ ਦਾ ਡਰ, ਖਦਸ਼ਾ ਕਿ ਜਿਵੇਂ ਗੁਟਕਾ ਸਾਹਿਬ ਦੇ ਅੰਗ ਆ, ਹੋਰ ਇਸ ਤਰ੍ਹਾਂ ਦੀ ਬੇਅਦਬੀਆਂ ਸ਼ੁਰੂ ਹੋਈਆਂ।
ਹੂੰ
ਸੰਗਤਾਂ ਦੇ ਮਨ 'ਚ ਬੜਾ ਵੱਡਾ ਖਦਸ਼ਾ ਸੀ। ਦੇਸ਼ ਤੇ ਵਿਦੇਸ਼ ਦੇ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਵੀ, ਅਕਾਲ ਤਖਤ ਸਾਹਿਬ ਨੂੰ ਵੀ ਇਸ ਬਾਰੇ ਜਿਹੜੇ ਕੀ ਆ ਖਦਸ਼ੇ ਜ਼ਾਹਰ ਕੀਤੇ ਗਏ, ਕੁਝ ਰਾਇਵਾਂ ਵੀ ਆਈਆਂ।
ਜੀ ਜੀ। ਹੂੰ
ਸੋ ਅਕਾਲ ਤਖਤ ਸਾਹਿਬ ਨੇ ਇਸ ਤੇ ਬਹੁਤ ਵੱਡਾ ਮੰਥਨ ਕੀਤਾ।
ਜੀ।
ਮੰਥਨ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਇਸ ਗੱਲ ਦੇ ਲਈ ਆਦੇਸ਼ ਕੀਤੇ ਕਿ ਜਿਹੜੀ ਅਤਿ ਆਧੁਨਿਕ ਜਿਹੜੀ ਟੈਕਨੋਲੋਜੀ ਆ, ਉਸ ਦੇ ਰਾਹੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਸਰੂਪ ਆ, ਉਹ ਉਹਨਾਂ ਦੀ ਜਾਣਕਾਰੀ ਸਾਨੂੰ ਜਿਹੜੀ ਆ ਮੁਹੱਈਆ ਰਹਿਣੀ ਚਾਹੀਦੀ ਆ।
ਹੂੰ ਹੂੰ
ਹੁਣ ਜਿਹੜੇ ਆ ਸਰੂਪ ਆ, ਉਹਦੇ ਤੇ ਇੱਕ ਨੰਬਰ ਪਿੰਨ ਦੇ ਨਾਲ ਲਿਖ ਲੈਂਦੇ ਆ, ਤੇ ਜਿਹੜੇ ਨਵੇਂ ਬਣਦੇ ਆ, ਜਿਹੜੇ ਪੁਰਾਣੇ ਸਰੂਪ ਆ ਉਹ ਉਹਨਾਂ ਦੇ ਬਾਰੇ 'ਚ ਕੋਈ ਪੰਜੀਕਰਨ ਨਹੀਂ।
ਜੀ ਜੀ। ਹੂੰ
ਸਿਰਫ ਸਾਡੇ ਕੋਲ ਇੰਨਾ ਕੁ ਸੀਗਾ ਕਿ ਇੰਨੇ ਸਰੂਪ ਇਸ ਗੁਰਦੁਆਰਾ ਸਾਹਿਬ 'ਚ, ਇੰਨੇ ਸਰੂਪ ਇੱਥੇ ਨਹੀਂ, ਠੀਕ ਹੈ ਨਾ।
ਹੂੰ ਹੂੰ
ਸੋ ਇਹ ਸਾਰੀ ਗੱਲ ਕੁਛ ਜਿਹੜੀਆਂ ਸੰਸਥਾਵਾਂ ਜਿਨ੍ਹਾਂ ਨੇ ਨਿਸ਼ਕਾਮ ਇਸ ਗੱਲ ਲਈ ਸੇਵਾ ਆਪਣੇ ਆਪ ਨੂੰ ਹਾਜ਼ਰ ਕਰਨ ਦੀ ਕੋਸ਼ਿਸ਼ ਕੀਤੀ ਆ।
ਜੀ।
ਉਹ ਦੂਜੀ ਗੱਲ ਇੱਕ ਇਹ ਹੈ ਕਿ ਇਸ ਦੇ ਵਿੱਚ ਜਿਹੜਾ ਇਹ ਹੋਇਆ, ਅਕਾਲ ਤਖਤ ਸਾਹਿਬ ਨੂੰ ਇਸ ਗੱਲ ਬਾਰੇ ਸਾਰੀ ਜਾਣਕਾਰੀ ਦੇ ਕੇ ਹੀ ਸਾਰਾ ਕੀਤਾ ਗਿਆ ਕਿ ਇਹਦੇ ਵਿੱਚ ਕਿਸੇ ਵੀ ਆਮ ਬੰਦੇ ਨੂੰ ਉਸ ਦੇ ਵਿੱਚ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬਾਣੀ ਆ, ਅੰਕਤ ਹੈ, ਉਸ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਛੇੜਛਾੜ ਨਹੀਂ ਹੈਗੀ, ਬਿਲਕੁਲ ਕਲੀਅਰ ਆ।
ਹੂੰ ਹੂੰ ਜੀ।
ਉਹ ਉਹ ਵੱਖਰੇ ਤੌਰ ਤੇ ਜਿਵੇਂ ਅਸੀਂ ਪੈਨ ਦੇ ਨਾਲ ਹੁਣ ਨੰਬਰ ਪਾਉਣੇ ਆ, ਉਵੇਂ ਉਵੇਂ ਹੀ ਇੱਕ ਛੋਟੇ ਛੋਟੇ ਸਟਿੱਕਰ ਹੋਣਗੇ।
ਜੀ।
ਤੇ ਜਿਹੜੀ ਨਵੀਂ ਛਪਾਈ ਹੋਊਗੀ, ਉਹ ਨਵੀਂ ਛਪਾਈ ਦੇ ਵਿੱਚ ਤਾਂ ਕਿਸੇ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਲੱਗੇਗਾ।
ਹੂੰ ਹੂੰ
ਜਿਹੜੀ ਮਤਲਬ ਬੇਲ ਹੁੰਦੀ ਆ, ਜਿਹੜੀ ਜਿਹੜੀ ਬਾਉਂਡਰੀ ਹੁੰਦੀ ਆ ਅੰਗ ਦੀ, ਉਹਦੇ ਵਿੱਚ ਹੀ ਉਹ ਉਹ ਛਪ ਜਾਏਗੀ ਬਾਉਂਡਰੀ ਜਿਹੜੀ ਆ।
ਜੀ। ਔਰ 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 ਗਰੇਵਾਲ ਸਾਹਿਬ, ਜਿਹੜੇ ਪੁਰਾਣੇ ਪੁਰਾਣੇ ਸਰੂਪ ਨੇ ਉਹਨਾਂ ਦੇ ਲਈ ਵੀ ਇਹ ਚੀਜ਼ਾਂ ਲਾਗੂ ਰਹਿਣਗੀਆਂ, ਉੱਥੇ ਵੀ ਤੁਸੀਂ ਸੂਚੀਬੱਧ ਕਰੋਗੇ?
ਉਹਦੇ ਚ ਇਸ ਤਰ੍ਹਾਂ ਵਾ ਕਿ ਜਿਵੇਂ ਪੁਰਾਤਨ ਸਰੂਪ ਆ, ਉਹਨਾਂ ਤੇ ਵੀ QR Code ਜਿਹੜੇ ਸਟਿੱਕਰ ਆ, ਉਹ ਅਸੀਂ ਲਾ ਦਿਆਂਗੇ, ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੇ।
ਹੂੰ ਹੂੰ ਹੂੰ
ਉਹਦੇ ਚ ਜਾਣਕਾਰੀ ਇਹ ਆ ਕਿ ਉਹਦੀ ਹਰ ਕੋਈ ਵੀ ਸਰੂਪ ਜਿਹੜੇ ਆ ਉਹ ਕਿੱਥੇ ਨੇ ਤੇ ਉਹਨਾਂ ਦੀ ਕੀ ਸਥਿਤੀ ਆ, ਉਹ ਹੱਥ ਲਿਖਤ ਨੇ, ਪਦਛੇਦ ਨੇ, ਲੜੀਵਾਰ ਨੇ, ਉਹ ਜਿਹੜੇ ਆ ਜਿਹੜੇ ਕੀ ਨਾ ਉਹਨਾਂ ਦੀ ਜਿਹੜੀ ਵੀ ਸਥਿਤੀ ਜਿਹੜੀ ਆ ਉਹ ਬਹੁਤ ਅੱਛੀ ਆ ਜਾਂ ਦਰਮਿਆਨੀ ਆ ਜਾਂ ਬਿਰਧ ਹੋ ਚੁੱਕੇ ਨੇ, ਇਹਨਾਂ ਸਾਰੇ ਤੇ ਕਿਹੜੀ ਜਗ੍ਹਾ ਤੇ ਨੇ ਉਹ ਉਹਦੀ ਪੂਰੀ ਜਾਣਕਾਰੀ ਹਰ ਤਿੰਨ ਤਿੰਨ ਮਹੀਨੇ ਬਾਅਦ ਜਿਹੜੇ ਸਾਡੇ ਪ੍ਰਚਾਰਕ ਗੁਰਦੁਆਰਾ ਸਾਹਿਬ ਜਾਂਦੇ ਆ ਪ੍ਰਚਾਰ ਕਰਨ, ਉਹਨਾਂ ਦੀ ਡਿਊਟੀ ਲੱਗੇਗੀ।
ਹੂੰ ਹੂੰ। ਜੀ। ਹੂੰ। ਜੀ ਜੀ। ਜੀ।
ਇਸੇ ਤਰ੍ਹਾਂ ਹੀ ਬਾਹਰ ਦੇ ਵਿਦੇਸ਼ਾਂ ਦੇ ਅੰਦਰ ਅੱਗੇ ਜਿਹੜਾ ਵਾ ਬਾਹਰ ਤੱਕ ਵੀ ਜਾਵਾਂਗੇ ਅਸੀਂ, ਤਾਂ ਕਿ ਜਿੰਨੇ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਆ ਉਹਨਾਂ ਦਾ ਜਾਣਕਾਰੀ ਹੋਵੇ।
ਹੂੰ।
ਮਤਲਬ ਇੱਕ ਗੁਰਦੁਆਰਾ ਸਾਹਿਬ ਤੋਂ ਜੇ ਮਤਲਬ ਪਾਠ ਵਾਸਤੇ ਗਏ ਆ ਕਿਤੇ, ਉਹ ਤਾਂ ਵੱਖਰੀ ਗੱਲ ਆ।
ਹੂੰ।
ਜੇ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਆ ਮਤਲਬ ਹੋਰ ਕਿਤੇ ਜਾਣੇ ਆ, ਕਿਸੇ ਹੋਰ ਗੁਰਦੁਆਰਾ ਸਾਹਿਬ ਜਾਣੇ ਆ, ਤਾਂ ਉਹਦੀ ਜਾਣਕਾਰੀ ਪਹਿਲਾਂ ਸ਼੍ਰੋਮਣੀ ਕਮੇਟੀ ਨੂੰ ਦੱਸਣੀ ਪਏਗੀ ਤੇ ਜਿਹੜਾ ਸਾਡਾ ਪ੍ਰਚਾਰਕ ਹੋਏਗਾ ਉਹ ਉਹਦੇ ਵਿੱਚ ਫੀਡ ਕਰੇਗਾ ਕਿ ਇਹ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਆ ਇਸ ਸਥਾਨ ਤੋਂ ਇਸ ਸਥਾਨ ਤੇ ਚਲੇ ਗਏ ਆ।
ਹੂੰ। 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 ਤਾਂ ਬਿਲਕੁਲ ਜਿਹੜੀਆਂ ਜਿਹੜੀਆਂ ਪਿਛਲੇ ਸਮੇਂ ਦੌਰਾਨ ਜਿਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਨੇ ਉਹਨਾਂ ਨੂੰ ਵੀ ਨਕੇਲ ਕੱਸਣ ਦੇ ਲਈ ਯਤਨ ਹੈ।
ਤੇ
ਔਰ ਗਰੇਵਾਲ ਸਾਹਿਬ, ਇੱਕ ਇੱਕ ਆਖਰੀ ਸਵਾਲ ਹੈ ਕਿ ਇਹ ਜਿਹੜੇ ਇਹ ਜਿਹੜੀ ਇਹ ਸਾਰੀ ਪ੍ਰਕਿਰਿਆ ਰਹੇਗੀ ਜਾਂ ਸ਼ੁਰੂਆਤ ਇਹਦੀ ਕਦੋਂ ਤੋਂ ਕੀਤੀ ਜਾਣੀ ਹੈ, ਕੋਈ ਟਾਈਮ ਬਾਉਂਡ ਰੱਖਿਆ ਗਿਆ?
ਦੇਖੋ, ਕਾਰਜ ਬਹੁਤ ਵੱਡਾ ਹੈ।
ਜੀ ਜੀ।
ਇਸ ਕਾਰਜ ਦੇ ਲਈ ਆਰੰਭਤਾ ਜਿਹੜੀ ਹੈ, ਇਸ ਲਈ ਅਸੀਂ ਚਾਰ ਹਲਕੇ ਜਿਹੜੇ ਸਟਾਰਟ ਕੀਤੇ ਆ, ਉੱਥੋਂ ਚਾਰ ਹਲਕਿਆਂ ਤੋਂ ਇਹ ਜਿਹੜਾ ਮਤਲਬ ਇਹ ਸ਼ੁਰੂਆਤ ਹੋਏਗੀ।
ਹੂੰ। ਹੂੰ।
ਫਿਰ ਕਿਉਂਕਿ ਇਹਦੇ ਲਈ ਜਿਹੜੇ ਸਾਡੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਬੰਧਕ ਆ, ਜਿਹੜੇ ਸਾਡੇ ਅਧਿਕਾਰੀ ਆ, ਉਹ ਵੀ ਇਹਦੇ ਲਈ ਹੌਲੀ ਹੌਲੀ ਜਾਣਕਾਰੀ ਲੈਣਗੇ।
ਹੂੰ।
ਜਿਹੜੇ ਜਿਹੜੇ ਕੁਝ ਲੋਕ ਜਿਹੜੇ ਆ ਸੇਵਾਵਾਂ ਦਿੱਤੀਆਂ ਜਿਨ੍ਹਾਂ ਨੇ ਇਸ ਦੇ ਵਿੱਚ ਆਪਣਾ ਸਹਿਯੋਗ ਕਰਨ ਲਈ, ਉਹਨਾਂ ਦਾ ਵੀ ਆਪਸੀ ਤਾਲਮੇਲ ਬਣੇਗਾ।
ਜੀ ਜੀ। ਜੀ।
ਸੋ ਇਸ ਗੱਲ ਨੂੰ ਪ੍ਰਵਾਨਗੀ ਮਿਲ ਗਈ ਆ ਤੇ ਹੁਣ ਇਹਨੂੰ ਜਲਦੀ ਹੀ ਲਾਗੂ ਜਿਹੜਾ ਉਹ ਕੀਤਾ ਜਾਏਗਾ, ਸ਼ੁਰੂਆਤ ਕੀਤੀ ਜਾਏਗੀ।
ਜੀ ਜੀ ਧੰਨਵਾਦ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਜੀ।
ਤਾਂ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਜੁੜੇ ਸੀ। ਤਾਂ ਹੁਣ ਕਿਊ ਆਰ ਕੋਡ ਲਗਾ ਕੇ ਪਾਵਨ ਸਰੂਪਾਂ ਦੀ ਜਿਹੜੀ